ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ, ਠੀਕ ਹੈ ਜੀ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਜੀ, ਠੀਕ ਹੈ ਜੀ। ਬਾਈ ਕੋਲ ਮੱਝ ਆ, ਝੋਟੀ ਆ ਸੂਣ ਵਾਲੀ ਪਹਿਲੇ ਸੂਏ, ਤੇ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਬਾਕੀ ਇੰਸਟਾ ਤੇ ਵੀ ਗੁਰਜੀਤ ਰਾਏ ਤੇ ਆਈਡੀ ਬਣੀ ਹੋਈ ਹੈ। ਬਾਕੀ ਜੀਤਾ ਫਾਰਮ ਤੁਸੀਂ ਜਾਣਦੇ ਹੋ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਦੱਸੋ ਜੀ ਆਪਣਾ।
ਕੇਵਲ ਸਿੰਘ।
ਪਿੰਡ?
ਸੰਧੂ ਕਲਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ। ਨੰਬਰ ਭਰਾ ਆਪਣਾ?
ਅਠਾਨਵੇਂ ਸੱਤ ਸੌ ਤੇਈ ਸਤਵੰਜਾ ਜ਼ੀਰੋ ਬਿਆਲੀ ਜੀ।
ਦੁਬਾਰਾ ਫਿਰ ਦੱਸ ਦਿਓ।
ਅਠਾਨਵੇਂ ਸੱਤ ਸੌ ਤੇਈ ਸਤਵੰਜਾ ਜ਼ੀਰੋ ਬਿਆਲੀ।
ਠੀਕ ਹੈ ਜੀ। ਹਾਂਜੀ ਬਾਈ, ਝੋਟੀ ਬਾਰੇ ਜਾਣਕਾਰੀ ਦਿਓ ਜੀ ਆਪਣੀ।
ਇਹ ਵੀਰੇ ਆਪ ਗੋਪੀ ਮੋਹਰਾ ਦੀ ਹੈ।
ਠੀਕ ਹੈ ਜੀ।
ਤੇ ਹੁਣ ਹੁਣ ਨਵਾਂ ਹਿਸਾਰ ਵਾਲਾ ਹਰਿਆਣੇ ਵਾਲਾ ਟੀਕਾ ਭਰਾਇਆ ਵਾ ਜੀ ਇਹਨੇ।
ਠੀਕ ਹੈ ਜੀ।
ਇਹਦੀ ਮਾਂ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦਿੰਦੀ ਸੀ।
ਇਹਦੀ ਮਾਂ?
ਹਾਂਜੀ ਹਾਂ।
ਇਹ ਗੋਪੀ ਮੋਹਰਾ ਦੀ ਬੱਚੀ ਆ?
ਹਾਂਜੀ ਹਾਂਜੀ।
ਉਹਦਾ ਟੀਕਾ ਭਰਾਇਆ ਸੀ?
ਹਾਂਜੀ ਹਾਂਜੀ।
ਉਹ ਆ, ਤੇ ਹੁਣ ਹਰਿਆਣੇ ਵਾਲਾ ਭਰਾ ਵਾ?
ਹਾਂਜੀ ਹਾਂਜੀ, ਹਿਸਾਰ ਵਾਲਾ।
ਠੀਕ, ਕਿਹੜੇ ਦਾ?
ਹੁਸ਼ਿਆਰ ਤਾਂ ਹੁਸ਼ਿਆਰ।
ਹੁਸ਼ਿਆਰਪੁਰ ਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਲੋ ਭਰਾ, ਕਿੰਨੇ ਦਿਨ ਬਾਕੀ ਵੀਰ ਜੀ ਇਹਦੇ?
ਇਹ ਹਫਤਾ ਲੈ ਜੂ ਵੀਰੇ।
ਹਫਤਾ ਲੈ ਜੂ ਭਰਾ ਹਲੇ, ਠੀਕ ਹੈ, ਕੱਚੀ ਆ। ਬਾਕੀ ਦੀ ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਠੀਕ ਹੈ ਨਾ ਭਰਾ। ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ, ਠੀਕ ਹੈ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ। ਠੀਕ ਹੈ। ਚੀਪੇ ਚੁੱਪੇ ਕੱਢ ਕੇ ਤੇ ਚੈੱਕ ਕਰ ਸਕਦੇ ਹੋ। ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਸੀ ਤੇ ਇਹ ਆਪ ਗੋਪੀ ਮੋਹਰਾਂ ਦੀ ਹੈ, ਠੀਕ ਹੈ ਜੀ। ਤੇ ਉਹ ਭਰਾ ਕੈਮਰੇ ਤੋਂ ਕਰਕੇ ਥੋੜਾ ਡਰਦੀ ਆ। ਲੇਵਾ ਤੁਸੀਂ ਦੇਖ ਸਕਦੇ ਹੋ ਹਲੇ ਮੌਕੇ ਤੇ ਲਓ ਵੀਰੇ ਲੇਵਾ।
ਹਾਂਜੀ ਹਾਂਜੀ, ਬਣਾਈ ਜਾਂਦੀ ਅੱਗੇ ਨਾਲ ਜੀ ਵਧੀਆ।
ਠੀਕ, ਲਾਈ ਜਾਂਦੀ ਅੱਗੇ ਨੂੰ, ਠੀਕ ਹੈ ਜੀ। ਤੇ ਹਫਤਾ ਕੁ ਬਾਈ ਕਹਿੰਦਾ ਕੱਚੀ ਆ, ਠੀਕ ਹੈ ਜੀ। ਤੋਰ ਦੋ ਭਰਾ ਨੂੰ। ਲਓ ਜੀ, ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ। ਲਓ ਜੀ। ਲੰਮੀ ਤੋਰ ਦੋ ਭਰਾ, ਤੋਰ ਦੋ, ਤੋਰ ਦੋ, ਲੰਮੀ ਤੋਰ ਦੋ। ਲਓ ਜੀ, ਲੇਵਾ ਤੁਹਾਨੂੰ ਦੇਖ ਹੀ ਰਿਹਾ ਜੀ, ਢਿੱਲਾਂ ਢੁੱਲਾਂ ਬਹੁਤ ਪਈਆਂ ਹਾਲੇ, ਪਹਿਲੇ ਸੂਏ ਸੂਣਾ ਝੋਟੀ ਨੇ, ਠੀਕ ਹੈ ਜੀ। ਮੋੜ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਤੇ ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਵੀਡੀਓ ਮੰਗਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ ਭਰਾ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਦਿਖ ਰਿਹਾ। ਜੇ ਬਾਈ ਤੋਂ ਵੀਡੀਓ ਮੰਗਵਾਉਣੀ ਹੋਈ ਤਾਂ ਬਾਈ ਤੋਂ ਵੀਡੀਓ ਮੰਗਵਾ ਕੇ ਚੈੱਕ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਆਪਾਂ ਪੁੱਛਦੇ ਹਾਂ ਬਾਈ ਜੀ ਨੂੰ ਰੇਟ, ਕਰਦੇ ਹਾਂ ਆਪਾਂ ਗੱਲਬਾਤ ਬਾਈ ਜੀ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਇਹਦਾ।
ਵੀਰੇ ਫੋਨ ਤੇ ਕਰਾਂਗੇ ਆਪਰੇਟ।
ਠੀਕ ਹੈ, ਜਾਇਜ਼ ਹੀ ਹੋਊਗਾ ਰੇਟ?
ਹਾਂਜੀ ਹਾਂਜੀ, ਜਾਇਜ਼ ਹੋਊ।
ਠੀਕ ਹੈ ਜੀ। ਲਓ ਭਰਾ, ਦੁਬਾਰੇ ਫਿਰ ਝਾਤੀ ਮਾਰ ਸਕਦੇ ਹਾਂ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਥਣ ਥੁਣ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.